ਰਾਤ ਦੇ ਵਿਆਹ ਦੀਆਂ ਦੂਗੋ ਦੂ ਤਿਆਰੀਆਂ ਚੱਲੀਆਂ ਪਈਆਂ। ਉਰਲੇ ਪਾਸੇ ਮੇਲ ਤੁਰਿਆ ਜੀ, ਇਹਨੂੰ ਨਾਨਕਾ ਮੇਲ ਕਹਿੰਦੇ ਤੇ ਇੱਧਰ ਰਾਜਸਥਾਨੀ ਭਾਸ਼ਾ 'ਚ ਭਾਤ, ਹਾਂ ਭਾਤ ਕਹਿੰਦੇ ਆ। ਇਹ ਸਾਰੇ ਨਾਨਕਾ ਮੇਲ ਇਕੱਠਾ ਹੋ ਗਿਆ ਤੇ ਇਹਨਾਂ ਦਾ ਆਓ ਭਗਤ ਹੁਣ ਥੱਲੇ ਆ ਕੇ ਵਿਖਾਉਂਦੇ ਆ। ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਨਵੀਂ ਵੀਡੀਓ 'ਚ। ਉਮੀਦ ਤੁਸੀਂ ਚੜ੍ਹਦੀ ਕਲਾ ਜਾਵੋਗੇ। ਇੱਧਰ ਫੁੱਲ ਚੜ੍ਹਦੀ ਕਲਾ, ਕਈ ਦਿਨ ਹੋ ਗਏ ਰਾਜਸਥਾਨ ਵੱਲੋਂ ਆਏ ਨੂੰ। ਭੈਣ ਦਾ ਵਿਆਹ ਖਾਣਾ ਇਹ ਸ਼ਗਨ ਸ਼ਾਸਤਰ ਪਿਛਲੀ ਵੀਡੀਓ ਸਾਂਝੇ ਕੀਤੇ ਜਿਹੜੇ ਤੁਸੀਂ ਵੇਖ ਲਏ ਹੋਣਗੇ। ਤੇ ਉਰਲੇ ਪਾਸੇ ਤਰੀਕ 18 ਹੋ ਗਈ ਆ ਤੇ ਆਹ ਪਿੱਛੇ ਮੇਲ ਤੁਰਿਆ ਜੀ। ਹੁਣ ਮੇਲ ਆਇਆ, ਇਕੱਠੇ ਹੋ ਕੇ ਮਾਸੀਆਂ ਮਾਮੇ ਸਾਰੇ ਆਂਢ ਗੁਆਂਢ ਚੋਂ ਨੇ ਇਕੱਠੇ ਹੋ ਕੇ ਆਏ ਆ ਨਾਨਕਿਆਂ ਚੋਂ। ਬਾਕੀ ਥੱਲੇ ਆ ਕੇ ਵਿਖਾਉਂਦੇ ਕੀ ਹਿਸਾਬ ਦਾ ਸਤਿਕਾਰ, ਕੀ ਹਿਸਾਬ ਦਾ ਇਹਨਾਂ ਦਾ ਸਵਾਗਤ ਕਰਦੇ, ਬਾਕੀ ਦਾ ਮਾਹੌਲ ਚਾਲ। ਆਏ ਹਾਏ, ਘਰੇ ਤਿਆਰ ਹੋਈਆਂ ਮਠਾਈਆਂ। ਦੱਸੀ ਕੀ ਕੀ ਹੈ ਇਹ ਭਲਾ? ਇਹ ਤਾਂ ਹਾਂ, ਤੁਹਾਡੇ ਨੂੰ ਚਮਚਮ ਕਹਿੰਦੇ ਆ?
ਇਹ ਚਮਚਮ। ਆਹੋ, ਤੇ ਅੱਡੇ ਕੀ ਕਹਿੰਦੇ ਆ?
ਰਸਗੁੱਲਾ।
ਤੇ ਇਹ ਕੋਫਤਾ।
ਅੱਛਾ,
ਇਹ ਚੱਕੀ। ਹਾਂ,
ਇਹ ਚੱਕੀ ਉਹੀ ਜਿਹੜੀ ਤੂੰ ਅੰਮ੍ਰਿਤਸਰ ਵੀ ਖਵਾਈ ਸੀ ਮੈਨੂੰ?
ਸ਼ਾਇਦ ਉਹੀ ਆ।
ਹਾਂ ਖਵਾਈ।
ਮੋਹਨ ਭਾਗ
ਧੰਨਵਾਦ ਭਰਾਵਾ।
ਆ ਇਹਨੂੰ
ਫਿਰ ਗੱਲ ਉਹੀ ਚੇਤੇ ਆਂਦੀ, 3 ਸਾਲਾਂ ਜਿਹੜੀਆਂ ਇਹਨੇ ਇੰਨਾ ਸਤਿਕਾਰ ਕੀਤਾ ਜਿੰਨਾ ਇਹ ਦੋਵਾਂ ਦਿਨਾਂ 'ਚ ਕਰ ਗਿਆ।
ਮੈਂ ਇਕੱਠਾ ਹਿਸਾਬ ਕਰਦੀ ਅੱਜ।
ਹਾਂ ਠੀਕ ਆ, ਕੋਈ ਗੱਲ ਨਹੀਂ। ਆ ਨਾਨਕਾ ਮੇਲ ਦਾ ਹੋਣ ਡਿਆ ਇੱਥੇ ਨਾਸ਼ਤਾ ਸਾਰਾ।
5 ਬਜੇ ਨਾਵਾ ਲਾਗ ਰਹੀ। ਹਾਂ, ਉਹ ਇੱਕ ਪਹਿਲੀ ਤਿਆਰ ਹੋ ਕੇ ਬੈਠ ਲੋ।
ਆ ਡੂਕੀ ਦੀ ਨਾਨੀ ਜਿਹਦੇ ਕੋਲ ਖੜਾ ਇਹ।
ਹਾਂ, ਇਹ ਤੇ ਫਿਰ ਆ ਕੇ ਨਾਸ਼ਤਾ ਮਿਲਾ ਜਾ ਕੇ ਤਿਆਰ ਹੋ ਬੈਠ ਆਰਾਮ ਨਾਲ।
ਨਾਨਕਾ ਮੇਲ ਸਾਰਾ ਖਾ ਪੀ ਕੇ ਤੇ ਰਸਮਾਂ ਲਈ ਗਾਂਹ ਨੂੰ ਰਵਾਨਾ ਹੋ ਗਿਆ। ਰਾਹੁਲ ਦੀ ਬੇਬੇ ਨੇ ਇੱਥੇ ਹੁਣ ਇਹਨਾਂ ਦੇ, ਰਾਹੁਲ ਨੇ ਦੱਸਿਆ ਸੀਗਾ ਕਿ ਬੇਬੇ ਨੇ ਸਾਰਿਆਂ ਦੇ ਤਿਲਕ ਲਗਾਉਣਾ, ਸਵਾਗਤ ਕਰਨਾ। ਉਸ ਤੋਂ ਬਾਅਦ ਸਾਰਿਆਂ ਨੇ ਬੇਬੇ ਵਾਸਤੇ ਚੁੰਨੀਆਂ ਲਈਆਂ ਹੋਣੀਆਂ, ਜਿਹੜੀਆਂ ਇਹਨਾਂ ਦੇ ਪੋਸ਼ਾਕ ਪਾਈ ਹੁੰਦੀ ਹੈ ਬੀਬੀਆਂ ਨੇ, ਸਿਰ ਕੱਜਿਆ ਹੁੰਦਾ ਜਿਹਨਾਂ 'ਚ ਘੁੰਡ ਜਿਹਾ ਕੱਢਿਆ ਹੁੰਦਾ, ਉਹ ਵਾਲੀਆਂ ਪੋਸ਼ਾਕਾਂ ਲਿਆਂਦੀਆਂ ਸਾਰਿਆਂ ਨੇ। ਫਿਰ ਇਹਦੀ ਬੇਬੇ ਨੂੰ ਸਤਿਕਾਰ ਵਿੱਚ ਉਹ ਦੇਣੀਆਂ। ਰਾਤ ਦੇ ਵਿਆਹ ਦੀਆਂ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਚੱਲੀਆਂ ਪਈਆਂ। ਸਜਾਈ ਜਾਂਦੇ ਚੋਬਰ ਦੂਰੋਂ ਦੂਰ ਲੱਗੇ ਤੇ ਮੌਸਮ ਮਾੜਾ ਮਾੜਾ ਖਰਾਬ ਗਿਆ, ਪਰ ਜਦੋਂ ਧੁੱਪ ਚੜ੍ਹਦੀ ਤੇ ਸਿਖਰ ਦੀ ਲੂਹ ਵਗਦੀ ਆ ਅੱਖਾਂ 'ਚੋਂ, ਜਿਵੇਂ ਜੂਨ ਮਹੀਨੇ ਜੂਨ ਜੁਲਾਈ ਮਹੀਨੇ ਆਪਣੇ ਵਾਲੇ ਪਾਸਿਆਂ 'ਚ ਸੇਕ ਨਿਕਲਦਾ ਨਾ, ਉਵੇਂ ਨਿਕਲਣ ਡਿਆ ਜੀ।
ਟਕੀਲਾ ਸ਼ਾਟ ਚ ਚਾਹ।
ਚੋਬਰ ਆ ਗਏ ਦੁਪਹਿਰੇ ਕੁ ਉੱਠ ਕੇ, ਵਿਆਹ ਦਾ ਆਨੰਦ ਲੈਣ ਆਏ ਸੀ ਰਾਜਸਥਾਨ ਦੀ ਧਰਤੀ ਤੇ, ਪਰ ਇਹ ਆਨੰਦ ਘੱਟ ਲੈਣ ਦੇ, ਸ਼ਾਪਿੰਗਾਂ ਕਰਨ ਚਲ ਗਏ ਸੀ।
ਆਨੰਦ ਲੈਣ ਡੇ ਆ। ਆਨੰਦ ਨਹੀਂ, ਅਸਲ 'ਚ ਨੀਂਦ ਜ਼ਿਆਦੀ ਲੈਣ ਡੇ।
ਨਾਨਕਾ ਮੇਲ 'ਚ ਬੰਦਿਆਂ ਦਾ ਸਵਾਗਤ ਹੋ ਗਿਆ ਤੇ ਬੀਬੀਆਂ ਦਾ ਪਾਸੇ ਆਇਆ ਹੁਣ ਕੰਮ। ਟਿੱਕੇ ਲਾ ਲਾ ਕੇ ਆਪਣੇ ਸੰਗਤ ਵਿੱਚ ਭਰਤੀ ਕਰਨ ਦੇ ਹੁਣ ਸਾਰਿਆਂ ਨੂੰ।
ਜ਼ਰੂਰ ਜੀ।
ਤੇ ਇਧਰਲੇ ਪਾਸੇ ਆਨੰਦ ਲੈਣ ਦੇ ਇਹਨਾਂ ਦੇ ਫੋਕ Song ਦਾ।
ਆਹ ਵੇਖੋ, ਆ ਚਾਰ ਕੱਪ ਪੀਤੇ ਸਵੇਰ ਦੇ, ਚੌਥਾ ਲੱਗਣਾ ਹੁਣ, ਇੱਕ ਕੱਪ ਪੂਰਾ ਪੀਤਾ ਜਿੰਨੇ ਜਿਹੜੇ ਕੱਪ ਆ।
ਸਹੀ ਗੱਲ ਆ। ਨਾਨਕਾ ਮੇਲ ਦੀ ਆਓ ਭਗਤ ਤੋਂ ਬਾਅਦ ਸਾਰੇ ਰਿਸ਼ਤੇਦਾਰ ਇਕੱਠੇ ਬਹਿ ਕੇ ਲੈਣ ਦੇਣ ਕੀਤਾ ਜਾ ਰਿਹਾ। ਤੇ ਇਹਨਾਂ ਵਾਲੇ ਪਾਸੇ ਜਿੰਨਾ ਲੈਣ ਦੇਣ ਦੇ ਜੋ ਪੈਸੇ, ਮੁੰਦੀਆਂ, ਸੋਨਾ ਜੋ ਵੀ ਕੁਝ ਲਿਆ ਜਾਂਦਾ, ਜਿੰਨੇ ਵੀ ਰਿਸ਼ਤੇਦਾਰ ਬੈਠੇ ਹੋਣ ਉੱਚੀ ਦੇਣੀ ਬੋਲ ਕੇ ਸਾਰਿਆਂ ਨੂੰ ਸੁਣਾਇਆ ਜਾਂਦਾ ਹੈ, ਇੰਨੇ ਇੰਨੇ ਪੈਸੇ ਲਏ ਤੇ ਇੰਨਾ ਇੰਨਾ ਸੋਨਾ ਲਿਆ। ਤਾਂ ਇੱਧਰਲੇ ਪਾਸੇ ਆਪਣੇ ਚੋਬਰ ਬੈਠੇ ਪੰਜਾਬ ਵਾਲੇ।
ਸਾਹਿਬ ਗਏ ਨੇ।
ਕੋਚ ਸਾਹਿਬ।
ਹਾਂਜੀ, ਹਾਜ਼ਰੀ ਭਰੀ।
ਲੈ ਲੈ ਸ਼ੋਟ, ਮੈਨੂੰ ਸਾਂਝਾ ਕਰਦੀਆਂ ਵਾਲਾ।
ਉਹ ਕੋਚ ਸਾਹਿਬ ਦੀ ਵੀਡੀਓ ਕੱਟੀ ਚੱਲੀ।
ਜਿੰਨੇ ਵੀ ਪ੍ਰਾਹੁਣੇ ਆਏ ਸਾਰੇ ਦਾਖਲ ਕਰ ਲਏ ਨੇ ਟਿੱਕੇ ਲਾ ਕੇ। ਇੱਥੋਂ ਸ਼ੁਰੂ ਹੋ ਗਈ।
ਇੱਥੋਂ ਪਤਾ ਲੱਗਦਾ ਤੁਸੀਂ ਮੇਰੇ ਜੀ ਹੁਣ ਫੈਮਿਲੀ ਮੈਂਬਰ।
ਇੱਧਰ ਸਾਰਿਆਂ ਦੇ ਲਾਗੇ ਟਿੱਕੇ, ਬੀਬੀਆਂ ਦੇ ਨੀ ਲੱਗਦੇ, ਕਹਿੰਦੇ ਬੰਦਿਆਂ ਦੇ ਲੱਗਦੇ ਆ।
ਮੇਰੇ ਵੀ ਲੱਗਾ ਜੀ।
ਲੱਭ ਗਿਆ।
ਲੱਭ ਗਿਆ, ਲੱਭ ਗਿਆ।
ਐਟਮਾਂ ਚੈੱਕ ਕਰਨ ਨੂੰ ਆਪਣੇ ਪੰਜਾਬੀ ਚੋਬਰ ਤੁਰ ਪਈ, ਦੇਖਣਗੇ ਰਾਜਸਥਾਨੀ ਡਿਸ਼ਾਂ ਦਾ ਕੀ ਕੀ ਹੁੰਦਾ ਹਿਸਾਬ ਕਿਤਾਬ।
ਇੱਥੇ ਤੁਸੀਂ ਪਲੇਟਾਂ ਲੈ ਕੇ ਨਹੀਂ ਖਲੋਣਾ, ਤੁਹਾਨੂੰ ਸੀਟਾਂ ਤੇ ਮਿਲਣਗੀਆਂ, ਆਜੋ।
ਖਾਣੇ ਉਹ ਨਹੀਂ, 2 ਮਿੰਟ ਪਹਿਲਾਂ ਦੇ ਤੇ ਲਈਏ ਵੀਰੇ। ਇਹਨੂੰ ਕਹਿੰਦੇ ਭਲਾ?
ਇਹ ਬਰਫੀ ਹੋ ਰਿਹਾ ਚੱਕੀ।
ਚੱਕੀ ਆ, ਰਸਗੁੱਲੇ, ਕੋਫਤੇ, ਭੁਜੀਆ। ਇਹ ਭੁਜੀਆ ਉਹੀ ਮਿੱਤਰੋ ਜਿਹੜਾ ਤੁਹਾਨੂੰ ਪਿੱਛੇ ਬਣਦਾ ਵਿਖਾਇਆ ਸੀ ਮੈਂ ਪਿਛਲੇ ਦੋ ਤਿੰਨ ਵੀਡੀਓ ਪੁਰਾਣੀਆਂ 'ਚ।
ਅੱਛਾ, ਇੱਥੇ ਬਣਿਆ ਵਾ?
ਹਾਂ, ਬਣਾਉਂਦੇ ਮਾਮਾ। ਜਿੰਨੀ ਮਠਿਆਈ ਹੈ ਨਾ ਸਾਰੀ ਆਪ ਬਣਾਈ ਇਹਨਾਂ ਨੇ ਦੇਸੀ ਘਿਓ 'ਚ।
ਠੀਕ ਠੀਕ। ਇਹ ਚੌਲ।
ਚਾਵਲ ਇਹ ਤੇ ਚਲੋ ਆਪਣੇ ਨਾਰਮਲ ਬਣਦਾ ਸਮਾਨ ਸਾਰਾ। ਵੀਰੇ ਆ ਕੀ ਭਲਾ?
ਆਲੂ ਕੀ ਟਿੱਕੀ।
अच्छा, आलू टिक्की। टिक्की का आकार बहुत छोटा है।
ਥੋੜਾ ਬੜਾ ਕਰੋ।
हैं तो बूढ़ों के लिए।
ਵੱਡੀ ਵੀ ਹੈ।
अच्छा, बड़ी है।
ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਠੀਕ ਹੈ।
ਚਲ ਠੀਕ ਹੈ। ਆ ਡੋਸਾ ਹੈ, ਉਹ ਕੀ ਹੁੰਦਾ?
ਛਿੱਲੇ ਅਰੇ ਕਿਆ ਕਿਆ ਵੀਡੀਓ ਬਣਾਓ ਵੀ, ਸੀਮੈਂਟ ਬਜਰੀ ਕੋ ਬਣਾਓ ਸਰਦਾਰ ਜੀ ਮਾਰੂ ਕੋ।
ਰਾਜਸਥਾਨੀ ਖਾਣਾ ਇਹ ਠੀਕ ਆ। ਉਧਰ ਤਾਜ਼ੇ ਫੁਲਕੇ ਲੱਥੀ ਜਾਂਦੇ।
ਸਰਦਾਰ ਜੀ ਵੀ ਕੋ ਬਣਾਓ ਇੱਕ ਵੀ ਕੋ ਬਹੁਤ। ਮਾਮਾ, ਕਿਉਂ ਤੁਸੀਂ ਵੇਸਟ ਕਰਾਉਂਦੇ ਜੇ?
ਮਾਮਾ, ਪਲੇਟਾਂ ਸਾਫ਼ ਲੈ ਆਉਣੀਆਂ ਸੀ ਅੱਜ।
ਨਹੀਂ ਨਹੀਂ, ਪਾਣੀ ਮੈਂ ਰੱਖ ਕੇ ਦੇ।
ਗੁਰੂਆ, ਉਹ ਇੱਕ ਗੱਲ ਵੇਖੀ ਆ, ਸੇਵਾ ਹੀ ਬਹੁਤ ਕਰਨ ਡਿਆ ਇਹ ਤਾਂ।
ਉਹ ਸਾਫ਼ ਨਹੀਂ ਆ।
ਆ ਚੁੱਕ ਲਾ।
ਇਕੱਠੇ ਖਾ ਲਈ ਬੜਾ।
ਇਹਨੂੰ ਜਾਣ ਲੱਗੇ ਟਿੱਪ ਦੇ ਕੇ ਜਾਣਾ।
ਉਦੋਂ ਤੇ ਪੈ ਗਿਆ ਤੇ ਮਾਰ ਮੇਰੇ ਜਦੋਂ ਮਟਰ।
ਜਿੰਨਾ ਮੇਲ ਆਇਆ ਸੀ ਰੋਟੀ ਪਾਣੀ ਛਕ ਕੇ ਤੇ ਹੋ ਗਏ ਵਿਹਲੇ, ਤੇ ਹੁਣ ਬਰਾਤ ਦੀਆਂ ਤਿਆਰੀਆਂ ਕਰੀ ਫਿਰਦੇ ਸੀ। ਤੇ ਆਪਣੇ ਚੋਬਰ ਕਹਿੰਦੇ ਆਲੇ ਲੀੜੇ ਦੇ ਵਿੱਚ ਪਹਿਲਾਂ ਫੋਟੋ ਸ਼ੂਟ ਕਰਕੇ ਰੀਲਾਂ ਰੂਲਾਂ ਬਣਾ ਕੇ, ਸਤਿ ਸ੍ਰੀ ਅਕਾਲ, ਤੇ ਫਿਰ ਦੂਏ ਕੱਪੜੇ ਪਾਉਣੇ ਕਹਿੰਦੇ। ਉਰਲੇ ਪਾਸੇ ਮਾਮੇ ਆਪਣੀਆਂ ਭਾਣਜੀਆਂ ਨਵਾਉਂਦੇ ਹੋਏ ਸਿਰਾਂ ਤੇ ਦਹੀਂ ਥੱਪੀ ਜਾਂਦੇ ਆ ਤੇ ਫੋਟੋਆਂ ਕਰਾਈ ਜਾਂਦੇ ਨਾਲ ਯਾਦਗਿਰੀ ਲਈ।
ਬਰਾਤ ਦੇ ਆਉਣ ਚ 1.5 ਕੁ ਘੰਟਾ ਰਹਿ ਗਿਆ ਤੇ ਚੁੱਭ ਰਹਿੰਦੇ ਦੋਆਂ ਘਰਾਂ ਦੇ ਵਿੱਚ ਤੇ ਹੁਣ ਰੈਡੀ ਹੋਣ ਚੱਲੇ। ਬੈਗ ਵਾਸਤੇ ਜਾ ਕੇ ਮੈਂ ਵੀ ਇਹਨਾਂ ਨਾਲ ਤੁਰ ਪਿਆ ਸੀ। ਖੁੱਲੇ ਡੁੱਲੇ ਤਿਆਰ ਹੋ ਕੇ ਆਈਏ ਪਹਿਲਾਂ। ਪੀਪਲੀ ਖੁੱਲੇ ਖੁੱਲੇ ਖੇਤ ਵਿੱਚ ਖੇਜੜੀ ਦੇ ਬੂਟੇ ਨਾਲ ਆ ਪੰਪ ਜੇ ਲੱਗੇ ਪਏ ਨਿੱਕੇ ਨਿੱਕੇ ਫੁਹਾਰੇ। ਪਿਛਲੀ ਵੀਡੀਓ ਰਾਹੀਂ ਦੱਸਿਆ ਸੀਗਾ ਕਿ ਇਹਨਾਂ ਨਿੱਕੇ ਨਿੱਕੇ ਪੰਪਾਂ ਰਾਹੀਂ ਖੇਤ ਨੂੰ ਪਾਣੀ ਲਾਇਆ ਜਾਂਦਾ। ਤੇ ਇੱਧਰ ਤਿਆਰ ਹੋ ਕੇ ਚੋਬਰ ਬਰਾਤ ਵਾਸਤੇ 1.5 ਘੰਟੇ ਦਾ ਹੋ ਗਿਆ ਫੋਟੋ ਸ਼ੂਟ ਇਹਨਾਂ ਦਾ ਮੁੱਕਾ ਨਹੀਂ ਡਿਆ। ਤੇ ਉਰਲੇ ਬੱਖੀ
ਇਹ ਚੱਲਦਾ ਰਹਿਣਾ ਵਾ ਜਿੰਨਾ ਤੱਕ ਅਸੀਂ ਇੱਥੇ ਹੀ ਚੱਲਦੇ।
ਮਾੜਾ ਫੋਨ ਫੜੀ, ਮੈਂ ਵੀ ਦੱਸਦਾ ਕੀ ਪਾਇਆ ਜੀ।
ਇੱਕ ਇੱਧਰ ਹੀ।
10 ਵੀ ਤਿਆਰ ਹੋ ਗਿਆ।
ਉਹ ਹੁਣ ਕਹੋ, ਕੱਟ ਲਿਓ ਮਾੜੀ ਜੀ ਕਲਿੱਪ।
ਅੱਛਾ ਜੀ, ਮੈਂ ਵੀ ਤਿਆਰ ਹੋ ਗਿਆ ਮਿੱਤਰੋ। ਆਟਾ ਸੱਟਾ ਕੰਮ ਚਲਾਇਆ, ਮੇਰੀ ਕੋਟ ਪੈਂਟ ਵਾਲੀ ਸ਼ਰਟ ਘਰੇ ਰਹਿ ਗਈ। ਉਹ ਇੱਧਰ ਨਾ ਝਾਤੀ ਮਰਾ ਭਰਾਵਾ, ਮੈਂ ਪ੍ਰੈਸ ਨਹੀਂ ਕੀਤਾ, ਬੇਬੇ ਨੇ ਗਾਲਾਂ ਕੱਢਣੀਆਂ।
ਕਰਨ ਮੂੰਹ ਜ਼ਿਆਦਾ ਆਇਆ ਨੂੰ ਆਇਆ ਹੀ। ਤੇ ਆਹ ਨਾਲ ਮੈਕ ਫੜਿਆ ਵਾ, ਆਹ ਨਾਲ ਮੈਕ ਫੜਿਆ।
ਸੋ ਜੀ ਅਸੀਂ ਸਾਰੇ ਹੋ ਚੁੱਕੇ ਆ ਰੈਡੀ, ਹਰਨੀਤ ਵੀਰ ਵੀ ਸਾਡੇ ਨਾਲ ਹੋ ਚੁੱਕਿਆ ਰੈਡੀ। ਤੇ ਹੁਣ ਇਹਨਾਂ ਦਾ ਵਲੌਗ ਵੇਖ ਕੇ ਸਾਰਿਆਂ ਨੇ ਇਹਨਾਂ ਦਾ ਚੈਨਲ ਜਰੂਰ ਸਬਸਕ੍ਰਾਈਬ।
ਰਾਤ ਦੇ 8 ਵੱਜ ਗਏ ਤੇ ਜਿਹੜੇ ਪ੍ਰਬੰਧ ਕੀਤੇ ਸੀ ਇੰਨੇ ਦਿਨਾਂ ਦੇ, ਐਨ ਲਾਈਟਾਂ ਨਾਲ ਪੂਰੇ ਜਗਮਗ ਕਰਨ ਦੇ। ਤੇ ਉਰਲੇ ਬੰਨੇ ਇੱਧਰ ਸਾਕ ਸੰਬੰਧੀ ਸਾਰੇ ਅੰਮ੍ਰਿਤਸਰ ਦੀ ਧਰਤੀ ਤੋਂ ਜਿਹੜੇ ਪਹੁੰਚੇ ਹੋਏ ਆ। ਇਹ
ਸਬਾਬੀ ਨੇ ਜੀ, ਸਬਾਬੀ ਆ
ਡੂਕੇ ਨੂੰ ਗਾਲਾਂ ਕੱਢੀ ਜਾਂਦੇ ਸੀ। ਸਾਨੂੰ ਕਹਿੰਦਾ ਕਿ 6:30 ਆਈ ਨਹੀਂ ਬਰਾਤ।
ਡੂਗੀਆ ਤੇ ਹੈ ਹੀ। 6:30 ਨਹੀਂ, ਸਾਨੂੰ 5:30 ਦਾ ਤਿਆਰ ਕੀਤਾ ਹੈ ਜੀ। ਹੁਣ ਪੂਰੇ ਪੂਰੇ 8 ਵੱਜ ਚੁੱਕੇ ਆ, ਬਰਾਤ ਅਜੇ ਵੀ ਉਹ ਪਿਛਲੇ ਮੋੜ ਤੇ ਆ।
ਹਾਂ, ਮੂਹਰੇ ਮੂਹਰੇ ਰਿਸ਼ਤੇਦਾਰ ਤੇ ਮਗਰ ਮਗਰ ਭਾਈਆ ਘੋੜੀ ਤੇ ਚੜਿਆ ਹੁੰਦਾ ਜੀ। ਪਹਿਲੀ ਬਰਾਤ ਕੁੜੀ ਵਾਲਿਆਂ ਦੇ ਘਰ ਪਹੁੰਚ ਗਈ ਮਿੱਤਰੋ। ਪੂਰਾ ਐਨ ਆਨੰਦ ਲੈਂਦੀ ਬਰਾਤ ਉਹ ਤੁਰੀ ਆਉਂਦੀ ਹੈ। ਮੂਹਰੇ ਮੂਹਰੇ ਡੀਜੇ ਲੱਗੇ ਆ ਤੇ ਮਗਰ ਮਗਰ ਭਈਆ ਆਉਣ ਡਿਆ ਜੀ। ਆਪਣੇ ਵਾਲੇ ਪਾਸੇ ਸਵਾਗਤ ਸਾਲੀਆਂ ਕਰਦੀ ਹੈ ਜੀਜੇ ਦਾ ਤੇ ਇੱਥੇ ਭਾਈਏ ਦਾ ਸਵਾਗਤ ਕਰਨ ਡਈ ਉਹਦੀ ਸੱਸ। ਆਪਣੇ ਤੌਰ ਤਰੀਕਿਆਂ ਨਾਲ ਸ਼ਗਨ ਸ਼ਾਸਤਰ ਕਰਦਿਆਂ ਫਿਰ ਭਰਤੀ ਕਰਨਗੇ ਬਰਾਤ ਦੇ ਵਿੱਚ।
ਚੈੱਕ ਕਰੋ ਜੀ ਵਿਆਹ, ਉਹ ਉਧਰ ਝੂਲੇ ਦੀ ਸਟੇਜ ਸਜੀ ਹੋਈ ਆ ਤੇ ਆਹ ਵੇਖੋ ਸਸਤਾ ਵਲੌਗਰ ਵੀ ਆਇਆ ਸਾਡੇ।
ਇਹ ਸਭ
ਇਹਨਾਂ ਨੇ ਨਹੀਂ ਕੋਈ ਵੈਸੇ ਮੈਟਰ
ਆ ਆਪਣੇ ਵਾਲੇ ਨੇ ਸਹੁੰ ਖਾਧੀ ਸੀ ਟੈਂਟ 'ਚ ਵੜਨ ਤੋਂ ਪਹਿਲਾਂ ਕਿ ਕੋਈ ਸਟਾਲ ਨਾ ਰਹਿ ਜੇ।
ਉਹ ਛੱਡਣਾ ਨਹੀਂ ਹੈ, ਛੱਡਣਾ ਕੁੱਖ ਨਹੀਂ।
ਬਸ ਬਸ ਮੇਰੇ ਵੱਲੋਂ ਵੀ
ਉੱਥੋਂ ਸ਼ੁਰੂ ਹੋਏ ਸੀਗੇ, ਪੰਜਵਾਂ ਛੇਵਾਂ ਸਟਾਲ ਆ ਗਿਆ ਤੇ ਇੱਥੇ ਆ ਕੇ ਖਤਮ ਹੋਏ।
ਛੱਡਣਾ ਕੁੱਖ ਨਹੀਂ ਤੇ ਛੱਡਿਆ ਵੀ ਕੁੱਖ ਨਹੀਂ ਆਪਾਂ ਅੱਜ।
ਹੁਣ ਆ ਰਹਿ ਗਿਆ ਆ ਸੈਕਿੰਡ ਲਾਸਟ ਆ।
ਭਾਜੀ, ਤੁਸੀਂ ਦੱਸਣ ਹੀ ਲੇਟ ਡੇ ਜੇ, ਆਪਾਂ ਚਾਰ ਪੰਜ ਆਈਟਮਾਂ ਖਾ ਚੁੱਕੇ ਹਾਂ ਆਲਰੇਡੀ।
ਸੈਕਿੰਡ ਲਾਸਟ ਖਾ ਲਿਆ, ਲਾਸਟ ਖਾ ਲਿਆ ਵਾ।
ਮੈਂ ਕੀ ਕਹਿ ਰਿਹਾ?
ਹਾਂਜੀ ਹਾਂ, ਆਪਾਂ ਸਹੁੰ ਖਾਧੀ ਛੱਡਣਾ ਕੁੱਖ ਨਹੀਂ, ਛੱਡਿਆ ਵੀ
ਮੈਂ ਕਿਹਾ ਉੱਥੋਂ ਸ਼ੁਰੂ ਹੋਏ ਆ, ਇੱਥੇ ਪਹੁੰਚ ਗਏ।
ਫੇਰ ਉੱਥੇ ਆਣਾ ਵਾ, ਫੇਰ
ਕੁੱਖ ਨਹੀਂ।
ਜਾਣਾ ਵਾਪਸ ਜਾਣਾ,
ਉੱਥੇ ਆਣਾ।
ਹੁਣ ਸਾਰਿਆਂ ਤੁਹਾਨੂੰ
ਵਾਪਸੀ ਕਰਨੀ, ਗੱਲ ਭੁੱਲ ਗਈ।
ਗੱਲ ਹੀ ਭੁੱਲ ਗਈ ਇੰਨੇ ਭਲਾਈ।
ਉਹ ਸੱਚ ਮਾਮਾ ਚੇਤਾ ਭੁੱਲ ਗਿਆ, ਮੈਂ ਵੀ ਵਲੋਗ ਸ਼ੁਰੂ ਕੀਤਾ ਸਨੈਪਚੈਟ ਤੇ।
ਗੋਲ ਗੋਲ ਘੁੰਮੇ ਜਾਣਾ, ਘੁੰਮੇ ਜਾਣਾ, ਘੁੰਮੇ ਜਾਣਾ, ਘੁੰਮੇ ਜਾਣਾ।
ਆਹ ਕਲਿੱਪ ਮੈਨੂੰ ਵੀ ਸੈਂਡ ਕਰੀ।
ਹੁਣੇ ਪੁੱਛ ਪੜਤਾਲ ਕੀਤੀ ਆ, ਹੈਗਾ
ਖਾਲੀ ਬਸ ਆ ਮੇਰਾ ਸਮਝ में कोई नहीं आवे तो।
ਪਨੀਰ ਆ ਗਿਆ। ਮੈਂ ਸਕ੍ਰਿਪਟ ਬਣਾਉਣਾ ਪਹਿਲਾਂ ਮਾੜੀ।
ਇਹ ਹੋ ਚੁੱਕਿਆ ਮਿੱਤਰੋ ਤਿਆਰ।
ਆਪਣੇ ਵਾਲੇ ਬੰਨੇ ਇਹਨੂੰ ਕਹਿੰਦੇ ਆ ਡੋਸਾ, ਪਰ ਡੋਸੇ ਨਾਲ ਸਾਂਬਰ ਹੁੰਦਾ, ਨਾਲ ਹੋਰ ਚਟਨੀਆਂ ਹੁੰਦੀਆਂ।
ਇਹ ਚਿਲਵਾ
ਇਹ ਚਲਵਾ ਖਾਣ ਡਿਆ ਈ,
ਇਹਨਾਂ ਪਾਇਆ ਵਿੱਚ ਭੁਜੀਆ,
ਵਿੱਚ ਡੋਸੇ ਦੇ ਭੁਜੀਆ ਪਾਤਾ ਇਹਨਾਂ ਨਾਲ ਫੁੱਲੀਆਂ ਪਨੀਰ।
ਨਾਲ ਪਨੀਰ, ਪਨੀਰ ਆ।
ਬਾਹਲਾ ਤੱਤਾ ਹੋਏ ਹੱਥ ਸੜ ਗਏ। ਆਪਦੀ ਭੰਗੜੇ ਪਾਉਂਦੀ ਫੌਜ ਲੈ ਕੇ ਵੀ ਦੂਜਾ ਭਈਆ ਕੁੜੀ ਵਾਲਿਆਂ ਦੇ ਘਰੇ ਪਹੁੰਚ ਚੁੱਕਿਆ। ਠਾਠਾਂ ਮਾਰਦੀ, ਮੂੰਹ ਤੇ ਸਮਾਈਲ, ਐਨ ਪੂਰਾ ਖੁਸ਼ ਲੱਗਦਾ ਭਾਈਆ। ਤੇ ਦੂਏ ਪਾਸੇ ਇਹਨਾਂ ਦਾ ਸਵਾਗਤ ਵੀ ਵਿਖਾ ਦਈਏ ਤੇ ਫਿਰ ਸਾਰਾ ਮਾਹੌਲ ਚੱਲ ਵਿਆਹ ਦਾ ਵਿਖਾਵਾਂਗੇ। ਆਪਣੇ ਵਾਲੇ ਪਾਸੇ ਰੀਬਨ ਕੱਟ ਕੇ ਫਿਰ ਸਵਾਗਤ ਹੁੰਦਾ ਤੇ ਇਹਨਾਂ ਵਾਲੇ ਪਾਸੇ ਆਹ ਚੀਜ਼ ਬੜੀ ਵਧੀਆ ਲੱਗੀ। ਇੱਕ ਲਾੜੇ ਨੇ ਨਿੱਕੀ ਜਿਹੀ ਕਿਰਪਾਨ ਰੱਖੀ ਹੁੰਦੀ ਆਪਣੇ ਕੋਲ, ਉਹਦੇ ਨਾਲ ਆਹ ਟਾਹਣੀ ਜਿਹੀ ਨੂੰ ਕੱਟਦੇ ਤੇ ਫਿਰ ਇੱਕ ਰਸਮ ਹੁੰਦੀ ਛੋਟੀ ਜਿਹੀ, ਇਹ ਭੁਗਤਾਉਂਦਿਆਂ ਫਿਰ ਬਰਾਤ ਵਿੱਚ ਐਂਟਰ ਹੁੰਦੇ। ਇਹਦਾ ਭਾਵ ਇਹ ਸੰਦੇਸ਼ ਦਿੰਦੇ ਸਾਰਿਆਂ ਨੂੰ ਕਿ ਭਾਈ ਲਾੜਾ ਪਹੁੰਚ ਗਿਆ, ਬਰਾਤ ਪਹੁੰਚ ਚੁੱਕੀ ਹੈ। ਇਹ ਸਾਨੂੰ ਸੂਚਨਾ ਸਾਡੇ ਰਾਹੁਲ ਰਾਜਸਥਾਨੀ ਨੇ ਦਿੱਤੀ ਸੀਗੀ ਕਿ ਇੱਦਾਂ ਐਂਟਰੀ ਹੁੰਦੀ ਆ, ਸਾਰੇ ਰਿਸ਼ਤੇਦਾਰਾਂ ਨੂੰ ਸੁਚੇਤ ਕਰਦਾ ਲਾੜਾ ਕਿ ਬਰਾਤ ਪਹੁੰਚ ਚੁੱਕੀ ਭਾਈ ਸਾਡੀ। ਲਓ ਵੀ ਭੈਣਾਂ ਵੀ ਤਿਆਰ ਹੋ ਕੇ ਆ ਗਈਆਂ, ਜਵਾਈ ਬਿਠਾਏ ਇਹਨਾਂ ਨੇ ਸਟੇਜਾਂ ਦੇ ਉੱਤੇ। ਇੱਕ ਜਵਾਈ ਸਾਹਿਬ ਆ ਬੈਠੇ, ਦੂਏ ਪਾਸੇ ਆਓ।
ਨਿੱਕੀ ਭੈਣ ਕਿੱਧਰ ਆ? ਅੱਛਾ, ਉਹ ਡੁੱਕੀਏ ਨਾਲ ਆਉਣ ਡੇ।
ਨਿੱਕੀ ਭੈਣ ਜੋ ਆ ਰਾਹੁਲ ਦੇ ਨਾਲ ਪਿੱਛੇ ਆਂਦੇ ਪਏ।
ਓਏ ਇੰਨੀ
ਤੇ ਸਿੱਧੂ ਵੀਰ
ਵੇਲਾ ਲਹਿੰਗਾ ਪਾਇਆ ਤਾਂ ਵੀ।
ਉਹ ਡੁੱਕੀ ਵੀ ਲਿਆਉਣ ਡਾ ਨਿੱਕੀ ਭੈਣ ਨਾਲ ਆਪਣੇ।
ਰਾਹੁਲ ਇੱਥੇ ਪਹੁੰਚ ਚੁੱਕਿਆ ਵਾ ਨਿੱਕੀ ਭੈਣ ਦੇ ਨਾਲ। ਇਹਨਾਂ ਦੀ ਵੀ ਹੁਣ ਸਟੇਜ ਐਂਟਰੀ ਹੋਏਗੀ। ਰਾਹੁਲ ਪੂਰੀ ਫਾਰਮ ਦੇ ਵਿੱਚ।
ਚਲੋ ਯਾਰ ਠੀਕ ਹੈ।
ਤੇ ਦੀਦੀ ਜੀ ਹੁਣੀ ਬਹੁਤ ਖੁਸ਼ ਆ।
ਉਹਨੇ ਤੇ ਕੈਮਰੇ ਵਾਲੇ ਨੇ ਨਜ਼ਰ।
ਇਹ ਕੀ?
ਕਰਨੀ ਜੇ ਹੋਟਿੰਗਾਂ ਹੈਲੋ। ਉਹ ਬਹੁਤ ਸਟੇਜ ਦੇ ਉੱਤੇ ਫੋਟੋ ਕਰਾਉਣ ਲੱਗਾ ਵਾ, ਬਟ ਤੇਰੇ ਫੋਨ ਕਰਕੇ ਸਾਰੇ ਰੁਕੇ।
ਆ ਵੇ ਯਾਰ, ਸਾਰੇ ਮੁੰਡੇ ਆ ਵੀਰ ਤੋਂ ਲੈ ਕੇ ਸਾਰੇ ਆਉਂਦੇ ਆ ਵੇ ਜਿਹੜੇ ਮਾਮਾ ਦੋਰੇ ਬੋਲ ਆ ਚੀਜ਼।
ਕਿੰਨੇ ਦਿਨਾਂ ਤੋਂ ਕੀਤੀਆਂ ਜਾਂਦੀਆਂ ਵਿਆਹ ਦੀਆਂ ਤਿਆਰੀਆਂ, ਤੇ ਵਿਆਹ ਹੋਣੀ 4-5 ਘੰਟਿਆਂ ਦਾ ਸਮਾਪਤੀ ਕਰ ਦਿੰਦੇ ਆ। ਤੇ ਇਧਰਲੇ ਪਾਸੇ ਲਾੜਿਆਂ ਦੀ ਪੂਰੀ ਖਾਤਰਦਾਰੀ ਕੀਤੀ ਜਾ ਰਹੀ ਹੈ। ਉਹ ਆਪਣਾ ਢੂਕੀ ਬੈਠਾ ਆਪਣੀ ਜੀਜੇ ਨਾਲ ਰੋਟੀ ਖਾਣ ਡੇ ਆ। ਤੇ ਦੂਏ ਬੰਨੇ ਇਧਰਲੇ ਪਾਸੇ ਸਾਰਾ ਕੰਮ ਹੋ ਗਿਆ ਸਮਾਪਤ, ਰੋਟੀ ਪਾਣੀ ਖਵਾਇਆ ਜਾ ਰਿਹਾ। ਰੋਟੀ ਪਾਣੀ ਤੋਂ ਬਾਅਦ ਇਹਨਾਂ ਦੇ ਫੇਰੇ ਹੋਣਗੇ, ਜਿਹੜੇ ਇਹਨਾਂ ਦੇ ਟ੍ਰੈਡੀਸ਼ਨ ਦੇ ਹਿਸਾਬ ਨਾਲ ਹਿੰਦੂ ਸਟਾਈਲ ਦੇ ਫੇਰੇ ਹੁੰਦੇ ਆ। ਉਹਦੀ ਝਾਤ ਮਰਾ ਕੇ ਤੇ ਫਿਰ ਵੀਡੀਓ ਦੀ ਐਂਡਿੰਗ ਕਰਦੇ ਆ। ਉਦੋਂ ਤੱਕ ਤੁਸੀਂ ਜੁੜੇ ਰਹੋ, ਲਓ ਆਨੰਦ। ਉਰਲੇ ਪਾਸੇ ਫੇਰਿਆਂ ਦੀਆਂ ਤਿਆਰੀਆਂ ਕੀਤੀਆਂ ਜਾਣ ਡੀਆਂ। ਲੰਗਰ ਪਾਣੀ ਛਕਣ ਤੋਂ ਬਾਅਦ ਸਿੱਧੇ ਫੇਰੇ ਹੋਣਗੇ ਇਹਨਾਂ ਦੇ।
ਲਾਈਵ ਫੇਰੇ।
ਲਾਈਵ ਫੇਰੇ ਨਹੀਂ ਬਾਬਾ ਜੀ, ਪੰਡਤ ਜੀ, ਵਲੌਗ ਵਾਲੇ ਫੇਰੇ।
ਕਾਲ।
ਸਤਿ ਸ੍ਰੀ ਅਕਾਲ ਜੀ। ਇਹ ਆਪਣੇ ਪੰਡਤ ਜੀ ਆ।
ਆਇਆ ਤਾਂ ਆਜ ਕੋਈ ਨਹੀਂ।
ਆਹ ਰਸਮ ਨੂੰ ਕਹਿੰਦੇ ਪਤਾ ਨਹੀਂ ਕੀ ਆ, ਨਾ ਹੀ ਪਤਾ ਕੀ ਹਿਸਾਬ ਕਿਤਾਬ ਆ। ਬਸ ਇੰਨਾ ਵੇਖਿਆ ਕਿ ਲਾੜਿਆਂ ਦੇ ਪਿਓਆਂ ਨੂੰ ਬੀਬੀਆਂ ਵਾਲੀਆਂ ਪੋਸ਼ਾਕਾਂ ਪਾ ਕੇ ਤੇ ਚੰਗੀ ਤਰ੍ਹਾਂ ਸੁਰਖੀ ਬਿੰਦੀਆਂ ਲਾਉਂਦੀਆਂ ਤੇ ਬੜਾ ਸੋਹਣਾ ਜਿਹਾ ਰਸਮ ਭੁਗਤਾਉਂਦੀਆਂ ਬੀਬੀਆਂ। ਜਿਵੇਂ ਸਾਹਮਣੇ ਵੇਖ ਰਹੇ ਲਾੜੇ ਦਾ ਬਾਪੂ ਹੈ ਤੇ ਪੋਸ਼ਾਕ ਪਵਾਈ ਬੀਬੀਆਂ ਵਾਲੀ। ਪਤਾ ਨਹੀਂ ਰਸਮ ਦਾ ਕੀ ਨਾਮ, ਪਰ ਵਧੀਆ ਲੱਗੀ ਇਹਨਾਂ ਦੀ ਆਹ ਰਸਮ।
ਉਹ ਫੇਰਿਆਂ ਦੀਆਂ ਤਿਆਰੀਆਂ ਦਿਖਾਉਣ ਤੋਂ ਬਾਅਦ ਮੈਂ ਤੇ ਭਾਈ ਨੀਂਦ ਨੂੰ ਪਿਆਰਾ ਹੋ ਗਿਆ ਸੀਗਾ। ਆ ਮਗਰਲੇ ਜਿੰਨੇ ਸ਼ਾਟ ਵੇਖੇ, ਇਹ ਆਪਣੇ ਅੰਮ੍ਰਿਤਸਰੀ ਆੜੀਆਂ ਨੇ ਲਏ ਸੀਗੇ ਤੇ ਉਹਨਾਂ ਤੋਂ ਲੈ ਕੇ ਤੇ ਮੈਂ ਵਲੌਗ 'ਚ ਪਾ ਤੇ। ਮੈਂ ਕਿਹਾ ਭਾਈ ਕਿਸੇ ਦਾ ਆਨੰਦ ਨਾ ਖਰਾਬ ਹੋਵੇ, ਜਿਹਦੇ ਕਰਕੇ ਏਡੀ ਦੂਰ ਆਏ, ਉਹ ਦਿਖਾ ਦਿੱਤਾ ਜਾਵੇ ਜ਼ਰੂਰ। ਮੈਂ ਤੇ ਪਰ ਸੌਂ ਗਿਆ ਸੀ ਟਾਈਮ ਨਾਲ ਹੀ। ਇੱਧਰਲੇ ਪਾਸੇ ਡੋਲੀ ਤੋਰੀ ਆ ਰਹੀ ਤੇ ਉੱਧਰਲੇ ਪਾਸੇ ਰਾਜਸਥਾਨ ਵਾਲੇ ਪਾਸੇ ਇਹਨੂੰ ਕਹਿੰਦੇ ਵਧਾਈ। ਇਹ ਵਧਾਈ ਕਰਨ ਡੇ ਆ ਭਾਈ, ਸਿਰ 'ਤੇ ਚੁੰਨੀਆਂ ਓੜ੍ਹ ਕੇ ਤੇ ਆਪਣੇ ਘਰੋਂ ਆਪਣੀ ਧੀਆਂ ਨੂੰ ਤੋਰਨ ਡੇ ਆ।
ਨਿੱਕੀ ਭੈਣ ਦੀ ਵਿਦਾਈ ਹੋਣ ਲੱਗੀ ਆ। ਉਹਨਾਂ ਦੇ ਰਸਮਾਂ ਰੀਤੀ ਰਿਵਾਜਾਂ ਦੇ ਨਾਲ ਨਾਲ ਦਾ ਫੁਲਕਾਰੀ ਦੀ ਛਾਂ ਕਰਕੇ ਤਾਂ ਗੱਡੀ ਤੱਕ ਲੈ ਕੇ ਜਾਣਗੇ ਤੇ ਜੋ ਮੇਲ ਮਿਲਾਪ ਹੋਣਗੇ ਉੱਥੇ ਹੋਣਗੇ।
ਪਰਚੀਆਂ ਪਈਆਂ ਸਿੱਖਣਾ ਉਹਨਾਂ ਨੇ।
ਹੂੰ
ਪਰਚੀਆਂ ਪਈਆਂ ਸਿੱਖਣਾ।
ਜਾ ਲੈਂਦੇ ਫਿਰ ਦੱਸਦਾ।
ਮਾਪਿਆਂ ਦੇ ਘਰੋਂ ਭੈਣਾਂ ਦੀ ਵਿਦਾਈ ਵੀ ਹੋ ਗਈ ਤੇ ਇੱਥੇ ਹੀ ਵੀਡੀਓ ਦੀ ਐਂਡਿੰਗ। ਸਾਨੂੰ ਵੀ ਵਿਦਾ ਕਰੋ ਤੇ ਮਿਲਦੇ ਭਾਈ ਅਗਲੀ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।